ਕਿ ਮੇਰਾ ਕੱਖ ਨਾ ਰਵੇ ਜੇ ਮੈਂ ਪਿੰਡਾਂ ਦੀ ਗ੍ਰਾਂਟਾਂ ਵਿੱਚੋਂ ਕਦੇ ਠਿਆਨੀ ਵੀ ਖਾਧੀ ਹੋਵੇ।
ਜਿੰਦਾਬਾਦ! ਜਿੰਦਾਬਾਦ!
ਠਿਆਨੀ ਵੀ ਜੇ ਸਾਡੇ ਮੈਂ ਕਰਪਸ਼ਨ ਦੀ ਕਦੇ ਮੇਰੇ ਕਿਸੇ ਸਰਪੰਚ ਤੋਂ ਮੰਗੀ ਹੋਵੇ, ਕਦੇ ਕਿਸੇ BDPO ਤੋਂ ਮੰਗੀ ਹੋਵੇ, ਕਦੇ DC ਨੂੰ ਕਿਹਾ ਹੋਵੇ, ਕਦੇ DDPO ਨੂੰ ਕਿਹਾ ਹੋਵੇ। ਸਾਡਾ ਇੱਕੋ ਮਕਸਦ ਹੈ ਕਿ ਪਿੰਡ ਤਰੱਕੀ ਕਰਨ, ਪਿੰਡਾਂ ਵਿੱਚ ਚੰਗਾ ਬੰਦੋਬਸਤ ਹੋਵੇ, ਪਿੰਡਾਂ ਵਿੱਚ ਚੰਗਾ ਸਿਸਟਮ ਹੋਵੇ। ਸੋ ਸਾਡੀ ਜਿਹੜੀ ਸੋਚ ਹੈ, ਜਿਹੋ ਜਿਹੀ ਤੁਸੀਂ ਸੋਚ ਦੇ ਨਾਲ ਸਾਨੂੰ ਬਣਾਇਆ ਸੀ, ਉਸੇ ਸੋਚ ਨਾਲ ਅਸੀਂ ਕੰਮ ਕਰ ਰਹੇ ਹਾਂ। ਆ ਕੁਝ ਮਹੀਨੇ ਹੋਏ ਨੇ ਅਸੀਂ ਖਰੜ ਦੀ ਕਮੇਟੀ ਬਦਲੀ ਹੈ। ਖਰੜ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਲਗਾਏ ਗਏ ਹੈ। ਤੁਹਾਨੂੰ ਸੜਕਾਂ ਬਣਦੀਆਂ ਦਿਸਦੀਆਂ ਹੋਣਗੀਆਂ। ਆ ਨਿੱਝਰ ਰੋਡ ਦਾ ਕੀ ਹਾਲ ਸੀ, ਕਿਸ ਤਰੀਕੇ ਦੀ ਹੁਣ ਉੱਥੇ ਸੜਕ ਤੁਹਾਨੂੰ ਬਣੀ ਦਿਖਦੀ ਹੈ। ਹਰ ਥਾਂ ਤੇ ਡਿਵੈਲਪਮੈਂਟ ਚੱਲ ਰਹੀ ਹੈ। ਜਿੱਥੇ ਵੀ ਸਾਡੇ ਹੱਥ ਤਾਕਤ ਆਉਂਦੀ ਹੈ, ਜਿੰਨਾ ਅਸੀਂ ਕਰ ਸਕਦੇ ਹਾਂ, ਅਸੀਂ ਕੰਮ ਕਰ ਰਹੇ ਹਾਂ ਜੀ। ਅਸੀਂ ਹੱਥ ਤੇ ਹੱਥ ਰੱਖ ਕੇ ਬੈਠਣ ਨੂੰ ਨਹੀਂ ਆਏ, ਯਕੀਨ ਰੱਖਿਓ। ਅਸੀਂ ਨੌਜਵਾਨ ਆ, ਸਾਡੀ ਸੋਚ ਵਿੱਚੋਂ ਪੁਰਾਣੀਆਂ ਚੀਜ਼ਾਂ ਹੈ ਨਹੀਂ, ਨਾ ਅਸੀਂ ਢਲਣਾ, ਢਲਣ ਵਾਲਿਆਂ ਚੋਂ ਨਹੀਂ ਹੈਗੇ ਅਸੀਂ ਕਿ ਅਸੀਂ ਸਿਸਟਮ 'ਚ ਢਲਾਂਗੇ। ਅਸੀਂ ਸਿਸਟਮ ਬਦਲਾਂਗੇ, ਬਦਲਾਂਗੇ, ਬਦਲਾਂਗੇ।